ਔਰੰਗਨ ਤੇ ਸਰਚ ოਪਰੇਸ਼ਨ ਹੈ ਬਾ ਹੁਕਮ ਡੀਜੀਪੀ ਪੰਜਾਬ ਮਿਸਟਰ ਗੌਰਵ ਯਾਦਵ ਸਰ ਆਈਪੀਐਸ ਤੇ ਉਹਨਾਂ ਦਾ ਨਜੀ ਦੇਖਰੇਖ ਚ ਹੋ ਰਿਹਾ ਹੈ ਸਭ ਕੁਝ ਜੋ ਬਾ ਹੁਕਮ ਸਾਨੂੰ ਮਿਲੇ ਨੇ ਉਹ ਹੀ ਉਹ ਕੰਮ ਕਰ ਰਹੇ ਆ ਤੇ ਅੰਡਰ ਦੀ ਡੈਕਟ ਮੇਰੀ ਦਾ ਓਵਰਆਲ ਸੁਪਰਵਾਈਜ਼ ਨੇ ਦੇ ਆਪਣੇ ਕਰ ਰਹੇ ਨੇ ਕਰਵਾ ਰਹੇ ਨੇ ਐਸਐਸਪੀ ਆਪਣਾ ਫਾਜ਼ਿਲ ਕਾਲ ਦਾ ਅਬ੍ਰਿੰਦਰ ਪਾਲ ਸਿੰਘ ਬਲੌਡ ਸੋ ਉਹਨਾਂ ਦੀ ਦੇਖ ਸਿੱਧਾ ਕਰ ਰਿਹਾ ਤੇ ਕਾਫੀ ਜਗ੍ਹਾ ਤੇ ਕਰਾਣਾ ਹੈ ਅਸੀਂ ਡੀਟੇਲ ਨਹੀਂ ਦੱਸਦੇ ਕਿ ਕਿੱਥੇ ਕਿੱਥੇ ਹੋ ਰਿਹਾ ਹੈ ਜੀ ਜੀ ਕਾਫੀ 9-10 ਪਾਕਪਟ ਹੈ ਸਰ ਹੁਣ ਤੱਕ ਕਿੰਨੀਆਂ ਥਾਵਾਂ ਤੇ ਹੋ ਚੁੱਕਿਆ ਜੇ ਜੇ ਸਾਨੂੰ ਇਨਫੋਰਮੇਸ਼ਨ ਮਿਲੀ ਹੋਈ ਹੈ ਜੀ ਹੂੰ ਹੁਣ ਤੱਕ ਕਿੰਨੇ ਚੱਲ ਰਿਹਾ ਹੈ ਪ੍ਰੋਸੈਸ ਸਾਰੇ ਪਾਸੇ ਚੱਲ ਰਿਹਾ ਹੈ ਸਰ ਇੱਕ ਲੁਧਿਆਣਾ ਤੇ ਪਟਿਆਲਾ ਦੇ ਵਸਨ ਨੂੰ ਮਿਲਿਆ ਵੀ ਉੱਥੇ ਨਸ਼ਾ ਦਸ ਕਰਨ ਦੇ ਜਿਹੜੇ ਵੀ ਉਹਨਾਂ ਦੇ ਉੱਥੋਂ ਦੇ ਜਿਹੜੇ ਹੈਗੇ ਅਫਸਰਾਂ ਨੂੰ ਉੱਥੋਂ ਤੁਸੀਂ ਪਤਾ ਕਰ ਲਓ ਜੀ ਉਹਦੇ ਬਾਰੇ ਮੇਰੀ ਜ਼ਿੰਮੇਵਾਰੀ ਸਿਰ ਤੇ ਹੁੰਦੀ ਹੈ ਸਰ ਹੁਣ ਤੱਕ ਕੋਈ ਸਫਲਤਾ ਵੀ ਹਾਸਲ ਹੋਈ ਹੈ ਕੋਈ ਸਫਲਤਾ ਅਸੀਂ ਦੱਸਾਂਗੇ ਆਪਣੇ ਐਸਐਸਪੀ ਸਾਹਿਬ ਦੱਸਾਂਗੇ ਐਂਡ ਦੇ ਵਿੱਚ ਜਦੋਂ ਕੰਪਲੀਟ ਹੋ ਜਾਏਗੀ ਇਹ ਕਿੰਨੇ ਦਿਨ ਤੱਕ ਚੱਲਣੀ ਮਹੀਮ ਜੀ ਚੱਲੇਗਾ ਜੀ ਇਹ ਵਹੀ ਇਹ ਵਰਸ ਚੱਲ ਰਿਹਾ ਹੈ ਅੱਜ ਚੱਲ ਰਿਹਾ ਹੈ ਜੀ ਨਹੀਂ ਇੱਕ ਦਿਨ ਦੀ ਹੈ ਲਗਾਤਾਰ ਚੱਲੇਗੀ ਜੀ ਹਾਂਜੀ ਇੱਕ ਦਿਨ ਦੀ ਮੁਹੀਮ ਹੈ ਲਗਾਤਾਰ ਚੱਲੂਗੀ ਜੀ ਹਾਂਜੀ ਪੂਰੇ ਇੱਕੋ ਹੀ ਤੱਕ ਚੱਲੇਗੀ ਇੱਕ ਤੋਂ ਲੇਟ ਵੀ ਹੋ ਸਕਦਾ ਟਾਈਮ ਵੱਧ ਵੀ ਲੱਗ ਸਕਦਾ ਨਹੀਂ ਲਗਾਤਾਰ ਹੀ ਚੱਲੇਗੀ ਇੱਕ ਦਿਨ ਹੀ ਚਲਣੀ ਹੈ ਹਾਂਜੀ ਆਹ ਲਗਾ ਆ ਅੱਜ ਅੱਜ ਪੂਰਾ ਦਿਨ ਚੱਲੇਗੀ ਜੀ ਸਰ ਕਿੰਨੇ ਥਾਣੇ ਆਪ ਅੱਜ ਦੀ ਗੱਲ ਕਰ ਲਈ ਹੈ ਨਾ ਜੀ ਸਰ ਕਿੰਨੇ ਥਾਣਿਆਂ ਦੀ ਪੁਲਿਸ ਲੱਗੀ ਹੈ ਜੀ ਕਿੰਨੇ ਮੁਲਾਜ਼ਮ ਜਿਹੜੇ ਅਸੀਂ ਜਿਹੜੇ ਮੁਲਾਜ਼ਮ ਨੇ ਜਿਹੜੇ ਆਪਣੇ ਸਾਰਾ ਫਾਜ਼ਿਲ ਕਾ ਜਿਹੜਾ ਜਿਸਕਿ ਕੋਈ ਵੀ ਸਪਾਈ ਨਹੀਂ ਚੜਿਆ ਸਭ 70 ਤੋਂ 80% ਜਿਹੜੀ ਹੈਗੀ ਸਾਰੀ ਡਫਰ ਲੱਗੀ ਹੈ ਮੈਸੇਜ ਕੀ ਹੈ ਮੈਸੇਜ ਇਹ ਅਵੇਅਰਨੈਸ ਹੈ ਇੱਕ ਤਾਂ ਇੱਕ ਤਾਂ ਸਾਨੂੰ ਵੀ ਦੱਸੋ ਇਨਫੋਰਮੇਸ਼ਨ ਦਿਓ ਐਸਐਸਪੀ ਸਾਹਿਬ ਨੂੰ ਦਿਓ ਆਪਣੇ ਇੱਥੇ ਆਫਿਸ ਦੇ ਵਿੱਚ ਦੱਸੋ ਕਿ ਬੰਦੇ ਆ ਗਲਤ ਨੇ ਤੇ ਉੱਤੇ ਰਿਕਵਰੀ ਕਰਾਓ ਮੈਸੇਜ ਇਹ ਹੈ ਪਬਲਿਕ ਨੂੰ ਸਹਿਯੋਗ ਦੇਣ ਉਹ ਘਰ ਵਾਲੇ ਵੀ ਸਹਿਯੋਗ ਦੇਣ ਜਿਹਨਾਂ ਦੇ ਕਹਿਣ ਦੇ ਰੇਕਦੇਵ ਦੇ ਵਿੱਚ ਕੋਈ ਗਲਤ ਬੰਦਾ ਕਰ ਰਿਹਾ ਹੈ ਉਹ ਵੀ ਦੱਸਣ ਆ ਕੇ ਇਨਫੋਰਮੇਸ਼ਨ ਦੇਣ ਆਏ ਮੈਸੇਜ ਤੇ ਦੋਹ ਹੈਗੇ ਜੋ ਜੋ ਨਤੀਜਾ ਨਿਕਲੇਗਾ ਉਹ ਤੁਹਾਡੇ ਸਾਹਮਣੇ ਹੋਊਗਾ ਜੋ ਨਵਾਂ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਦੇ ਵਿਰੁੱਧ ਹਾਂ ਜੋ ਨਸ਼ਾ ਨਵੀਂ ਨਵੀਂ ਸੋਚ ਦੇ ਨਾਲ ਪਲਾਨ ਦੇ ਨਾਲ ਹਾਂ ਇਹ ਬਾਹੂਗਮ ਡੀਜੀਪੀ ਪੰਜਾਬ ਜੀ ਇਹਦੇ ਵਿੱਚ ਕੋਈ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ ਕੋਈ ਕਿਉਂਕਿ ਪਿੱਛੇ ਵੀ ਤਾਂ ਕੋਈ بس ਐਨਾ ਐਨਾ ਇਹਦੇ ਬਾਰੇ ਮੈਂ ਅੱਜ ਦੇ ਦਿਨ ਇੰਨੀ ਗੱਲ ਕਰਾਂਗਾ ਠੀਕ ਹੈ ਸੋ ਠੀਕ ਥੈਂਕ ਯੂ